ROSELYN SQUARE ਦੇ ਨਾਂ ਤੇ ਵੱਡੀ ਬਿਲਡਰ ਇੱਕ ਮੈਡਮ ਰੋਜ਼ੀ ਮੈਡਮ ਹੈ। ਉਹਨਾਂ ਉਹ ਕਹਿੰਦੇ ਵੀ ਪੱਖ ਨਹੀਂ ਲੈਂਦੇ, ਪੱਖ ਜਾਣਨ ਲਈ ਵੀ ਟੀਮ ਭੇਜਤੀ, ਖੁਦ ਵੀ ਜਾਏ, ਉਹ ਸਾਹਮਣੇ ਨਹੀਂ ਆਉਂਦੀ। ਉਹਨਾਂ ਦਾ ਸਟਾਫ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਦੱਸਿਆ ਵੀ ਆਹ ਤੁਹਾਡੀ ਜਗ੍ਹਾ ਜਿਹੜੀ ਨਜਾਇਜ਼ ਹੈ ਰੋਕੀ ਹੋਈ। ਉਹ ਅੱਗੋਂ ਕਹਿੰਦੇ ਆ, ਕਹਿੰਦੇ ਸਾਨੂੰ ਕਿਹੜਾ ਕੋਈ ਰੋਕਦਾ, ਉਹ ਅਸੀਂ ਕੁੜੀਆਂ ਨੂੰ ਦਿਖਾ ਨਹੀਂ ਸਕਦੇ ਸਟਾਫ ਦੀਆਂ ਨੂੰ ਤਾਂ, ਕਿਉਂਕਿ ਕੋਈ ਕਿਤੋਂ ਜੌਬ ਕਰਦੀ ਹੈ, ਕੋਈ ਕਿਤੋਂ ਕਰਦੀ ਹੈ। ਉਹ ਸ਼ਰੇਆਮ ਮੰਨਦੇ ਨੇ ਵੀ ਅਸੀਂ ਜਗ੍ਹਾ ਨੱਪੀ ਹੋਈ ਹੈ, ਦੱਬੀ ਹੋਈ ਹੈ, ਪਰ ਸਾਨੂੰ ਕਿਹੜਾ ਕੋਈ ਰੋਕਦਾ।
ਕੋਈ ਪਾਰਟਿਕੂਲਰ ਜਿਵੇਂ ਪ੍ਰੋਜੈਕਟ ਹੈ, ਉਹਦੀ ਅਸੀਂ ਜਿਹੜੀ ਚੈਕਿੰਗ ਕਰਵਾ ਕੇ ਉਸਦੀ ਸਾਰਾ ਵੀ ਕਿੰਨਾ ਉਹਦੇ ਕੋਲ ਲੈਂਡ ਏਰੀਆ ਉਹਨੇ ਪਾਸ ਕਰਵਾਇਆ ਸੀ, ਵੀ ਓਨੇ ਤੇ ਹੀ ਉਹ ਕਾਬਜ਼ ਹੈ, ਉਸ ਤੋਂ ਜ਼ਿਆਦਾ ਤੇ ਨਹੀਂ ਹੈ। ਇਸ ਬਾਰੇ ਅਸੀਂ ਅਗਲੇਰੀ ਕਾਰਵਾਈ ਉਸ ਤੋਂ ਬਾਅਦ ਹੀ ਕਰਾਂਗੇ। ਇਹਦੇ ਬਾਰੇ ਅਸੀਂ ਆਪਣੇ A T P, assistant town planner ਤੇ ਬਿਲਡਿੰਗ ਇੰਸਪੈਕਟਰ ਵਗੈਰਾ ਦੀ ਡਿਊਟੀ ਲਗਾ ਦਿੱਤੀ।
ਪੀ ਆਰ ਸੱਤ ਏਅਰਪੋਰਟ ਰੋਡ ਦੇ ਉੱਤੇ ਜਿਹੜੇ ਲੋਕ ਨੇ, ਬਿਲਡਰ ਨੇ ਕਈ, ਉਹਨਾਂ ਨੇ ਕਬਜ਼ੇ ਕਰ ਰੱਖੇ ਨੇ ਸਰਕਾਰ ਦੀ ਜਗ੍ਹਾ ਤੇ। ਉਹ ਕਬਜ਼ੇ ਕਿੱਥੇ ਕੀਤੇ ਆ, ਵੀਡੀਓ ਦੇ ਵਿੱਚ ਸਾਫ਼-ਸਾਫ਼ ਅਸੀਂ ਤੁਹਾਨੂੰ ਦਿਖਾਇਆ। ਉਹ ਦੇਖੋ ਰੋਡ ਤੇ ਉਹਨਾਂ ਦੇ ਪ੍ਰੋਜੈਕਟ ਦੇ ਵਿਚਾਲੇ ਜਿਹੜੀ ਜਗ੍ਹਾ ਹੈ, ਭਾਵੇਂ ਇੱਕ ਏਕੜ ਆ ਭਾਵੇਂ ਦੋ ਏਕੜ ਆ, ਮਤਲਬ ਕਰੋੜਾਂ ਰੁਪਏ ਦੀ ਜਗ੍ਹਾ ਦੇ ਉੱਤੇ ਲੋਕਾਂ ਨੇ ਆਪਣਾ ਅਧਿਕਾਰ ਸਥਾਪਿਤ ਕਰ ਰੱਖਿਆ ਹੈ। ਮੇਰਾ ਸਵਾਲ ਇਹ ਹੈ ਵੀ ਦੋ ਢਾਈ ਸਾਲ ਹੋ ਗਏ ਜੀ, ਨਗਰ ਕੌਂਸਲ ਦੇ ਅਧਿਕਾਰੀ ਸਾਡੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ। ਪੀ ਆਰ ਸੱਤ ਰੋਡ ਦੇ ਉੱਤੇ ਜਿਹੜੀ ਸੜਕ ਹੈ, ਸੜਕ ਦੇ ਆਰ ਉਹ ਜਿਹੜੇ ਬਿਲਡਰ ਨੇ ਉਹਨਾਂ ਦੇ ਵਿਚਾਲੇ ਜਿੰਨੀ ਵੀ ਜਗ੍ਹਾ ਕਵਰ ਕੀਤੀ ਹੈ ਕਰੋੜਾਂ ਰੁਪਏ ਦੀ ਤੁਹਾਡੇ ਬਿਲਡਰਾਂ ਨੇ। ਹੁਣ ਇਸ ਟਾਈਮ ਬੰਦਾ ਭੇਜੋ, ਮੈਂ ਦਿਖਾ ਦਿੰਦਾ ਈਓ ਨੂੰ, ਮੈਂ ਗੱਲ ਕਰਦਾ ਇਹਨੂੰ ਜਦੋਂ ਦੇ ਨਾਲ ਜਦੋਂ ਵੀ ਗੱਲ ਹੋਈ।
ਛੋਟੇ ਵੀਰੇ, ਛੋਟੇ ਵੀਰੇ, ਛੋਟੇ ਵੀਰੇ, ਐਕਸਕਿਊਜ਼ ਐਕਸਕਿਊਜ਼ ਮੀ, ਮੇਰੀ ਗੱਲ ਸੁਣੋ।
ਸਰ ਇੱਕ ਮਿੰਟ ਜੀ। ਹਾਂਜੀ,
ਪਹਿਲੀ ਗੱਲ ਤਾਂ ਮੇਰਾ ਕੋਈ ਬਿਲਡਰ ਨਹੀਂ, ਨਾ ਮੈਂ ਆਪ ਬਿਲਡਰ ਹਾਂ।
ਨਹੀਂ ਸਰ ਤੁਹਾਡੇ ਦੇਖੋ, ਨਹੀਂ ਨਹੀਂ ਤੁਹਾਨੂੰ ਨਹੀਂ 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 ਇਸ ਇਸ ਸ਼ਹਿਰ ਦੇ ਬਿਲਡਰ ਹੈ।
ਤੁਸੀਂ ਕਹਿਣਾ ਤੁਹਾਡੇ ਬਿਲਡਰ, ਮੇਰਾ ਕੋਈ ਬਿਲਡਰ ਨਹੀਂ,
ਦੇਖੋ ਇਸ ਟਾਈਮ ਸਾਰਾ ਤੁਹਾਡਾ ਹੈ ਜੀ, ਤੁਸੀਂ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੇ ਅੰਡਰ ਅਧਿਕਾਰੀ ਨੇ। ਪੁਰਾਣੀਆਂ ਸਰਕਾਰਾਂ ਤੇ ਐਮਐਲਏ ਸਾਹਿਬ ਇਲਜ਼ਾਮ ਲਾਉਂਦੇ ਨੇ, ਕਿਉਂਕਿ ਢਾਈ ਸਾਲ ਹੋਣ ਦੇ ਬਾਵਜੂਦ, ਬੀਤਣ ਦੇ ਬਾਵਜੂਦ ਵੀ ਵੀਰੋ ਅੱਜ ਵੀ ਉਹੀ ਹਾਲਾਤ ਹੈ
ਕਿਉਂਕਿ ਅੱਜ ਤੋਂ ਪਹਿਲਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ZIRAKPUR ਦੀ ਜਦੋਂ ਡਿਵੈਲਪਮੈਂਟ ਹੋਈ ਹੈ, ਅਨਪਲੈਨਡ ਵਿਚਾਰਾ ZIRAKPUR ਸ਼ਹਿਰ ਵਸ ਗਿਆ ਔਰ ਅੱਜ ਇਸ ਹਲਕੇ ਦੇ ਅੰਦਰ ZIRAKPUR ਦੇ ਵਿੱਚ ਲੋਕਾਂ ਨੇ ਕਰੋੜਾਂ ਰੁਪਈਆ ਲਾ ਕੇ ਜਿਹੜੇ ਘਰ ਬਣਾਏ ਸੀ ਔਰ ਜਿਹੜੀਆਂ ਜਗ੍ਹਾ ਖਰੀਦੀਆਂ ਸੀ, ਉਹ ਵਿਚਾਰੇ ਠੱਗੇ ਹੋਏ ਮਹਿਸੂਸ ਕਰਦੇ ਨੇ।
ਜੀ। ਬੜੇ ਲੰਮੇ ਸਮੇਂ ਤੋਂ ਜਿਹੜੇ ਪੁਰਾਣੇ ਈਓ ਸੀ ਉੱਥੇ, ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਨੂੰ ਦੱਸਿਆ, ਉਹ ਆਪਣਾ ਆਪਣਾ ਹਿਸਾਬ ਕਿਤਾਬ ਕਰਕੇ ਉਹਨਾਂ ਦੀ ਬਦਲੀ ਹੋ ਗਈ। ਹੁਣ ਨਵਾਂ ਈਓ ਅਸ਼ੋਕ ਜੀ ਹੈਗੇ ਨੇ। ਸਾਡੀ ਗੱਲਬਾਤ ਪਿਛਲੇ ਦਿਨੀ ਜਦੋਂ ਐਮਐਲਏ ਸਾਹਿਬ ਨੂੰ ਮਿਲਿਆ, ਉਹਨਾਂ ਦਾ ਪੱਖ ਜਾਣਿਆ ਤਾਂ ਇਹਨਾਂ ਦਾ ਵੀ ਪੱਖ ਜਾਣਿਆ। ਉਹਦੇ ਵਿੱਚੋਂ ਕੀ ਕਹਿ ਰਹੇ ਨੇ, ਹਲੇ ਵੀ ਨੋਟਿਸ ਦੀਆਂ ਗੱਲਾਂ ਕਰਦੇ ਨੇ। ਉਹ ਮਹਾਰਾਜ ਨੋਟਿਸ ਤਾਂ ਤੁਸੀਂ ਕਈ ਸਾਲਾਂ ਤੋਂ ਕੱਢਦੇ ਆ ਰਹੇ ਹੋ, ਕਾਰਵਾਈ ਕੀ ਕਰੋਗੇ?
ਜਿਹੜਾ ਵੀ ਪ੍ਰੋਜੈਕਟ ਜਾਂ ਤਾਂ ਸਾਡੇ ਤੋਂ ਅਪਰੂਵ ਹੋਇਆ ਜਾਂ ਗਮਾਡਾ ਤੋਂ ਅਪਰੂਵ ਹੋਇਆ, ਕਿੰਨੇ ਰਕਬੇ 'ਚ ਉਹ ਅਪਰੂਵ ਹੋਇਆ, ਤੇ ਜਿਹੜਾ ਉਹਨਾਂ ਦਾ ਪੋਜੀਸ਼ਨ ਹੈਗਾ ਵੀ ਉਹ ਓਨੇ ਰਕਬੇ ਤੇ ਹੀ ਹੈ, ਜੇਕਰ ਉਸ ਤੋਂ ਵੱਧ ਹੈ ਹੈਗਾ ਤਾਂ ਉਹਦੇ ਬਾਰੇ ਅਸੀਂ ਉਹਨਾਂ ਨੂੰ ਨੋਟਿਸ ਕੱਢਾਂਗੇ।
ਜੀ?
ਤੁਸੀਂ ਨੋਟਿਸ ਨਹੀਂ ਕੱਢਿਆ, ਤੁਹਾਡੇ ਤੋਂ ਪਹਿਲਾਂ ਜਿੰਨੇ ਵੀ ਆਏ ਉਹ ਨੋਟਿਸ ਕੱਢ ਕੇ ਗਏ ਨੇ। ਨੋਟਿਸ ਤੋਂ ਬਾਅਦ ਆਪਣਾ ਆਪਣਾ ਹਿਸਾਬ ਕਿਤਾਬ ਕਲੀਅਰ ਕਰ ਲਿਆ ਉਹਨਾਂ ਨੇ। ਹੁਣ ਤੁਸੀਂ ਨੋਟਿਸ ਨਹੀਂ ਕੱਢਣਾ ਆਈਓ ਸਾਹਿਬ, ਤੁਸੀਂ ਕਾਰਵਾਈ ਕਰੋ। ਤੁਹਾਡੇ ਇੰਸਪੈਕਟਰ ਨੂੰ ਭਾਵੇਂ ਇੱਕ ਸਾਲ ਤੋਂ ਦੱਸਣ ਲੱਗ ਜਾਓ, ਅੱਜ ਜਾਂਦੇ ਕੱਲ੍ਹ ਜਾਂਦੇ, ਅੱਜ ਜਾਂਦੇ ਕੱਲ੍ਹ ਜਾਂਦੇ, ਉਦੋਂ ਉੱਪਰ ਐਸਡੀਓ ਆ ਜਾਂਦਾ, ਉਹ ਵੀ ਕਹਿੰਦਾ ਅੱਜ ਜਾਂਦੇ ਕੱਲ੍ਹ ਜਾਂਦੇ ਆ। ਇਸੇ ਤਰ੍ਹਾਂ ਤੁਸੀਂ, ਮੈਂ ਉੱਥੇ ਐਮਐਲਏ ਸਾਹਿਬ ਦੇ ਸਾਹਮਣੇ ਕਿਹਾ ਵੀ ਤੁਹਾਡਾ ਈਓ ਬੈਠਾ ਹੈ, ਕਿਹਦੀ ਗੱਲ ਸੁਣਦਾ? ਕਿਸੇ ਦੀ ਵੀ ਨਹੀਂ। ਜੇ ਸੁਣਦਾ ਤਾਂ ਇਧਰੋਂ ਪਾਈ ਇਧਰੋਂ ਕੱਢਤੀ। ਤੁਸੀਂ ਮੀਡੀਆ ਤੱਕ ਨੂੰ ਇਗਨੋਰ ਕਰਦੇ ਹੋ, ਤਾਂ ਕਰਦੇ ਹੋ ਕਿਉਂਕਿ ਤੁਹਾਡੇ ਕਿਹੜਾ ਉੱਪਰ ਕੋਈ ਤੁਹਾਡਾ ਕੋਈ ਵਿਗਾੜਨ ਵਾਲਾ ਬੈਠਾ ਹੈ। ਅਧਿਕਾਰੀ ਇਸ ਟਾਈਮ ਇੰਨੇ ਹਾਵੀ ਨੇ ਚੁਣੇ ਹੋਏ ਨੁਮਾਇੰਦਿਆਂ ਦੇ ਉੱਤੇ, ਉਹਨਾਂ ਨੂੰ ਟਿੱਚ ਜਾਣਦੇ ਨੇ। ਪਰ ਇਹਨਾਂ ਦਾ ਇੱਕ ਇੰਸਪੈਕਟਰ ਤੋਂ ਲੈ ਕੇ ਐਸਡੀਓ ਤੋਂ ਲੈ ਕੇ ਈਓ ਤੱਕ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਦੱਸਣ ਦੀ ਲੋੜ ਤਾਂ ਨਹੀਂ ਮੀਡੀਆ ਦੇ, ਇਹਨਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ, ਅੱਖਾਂ ਬੰਦ ਕਰਕੇ ਉੱਥੇ ਲੰਘ ਜਾਂਦੇ ਆ ਜੀ।
ਸਾਡੇ ਹਲਕੇ, ਮੇਰੇ ਹਲਕੇ ਦੇ ਵਿੱਚ ਭਾਵੇਂ ਕੋਈ ਅਫੀਸਰ ਹੈ, ਤੁਸੀਂ ਅੱਜ ਮੇਰੇ ਧਿਆਨ ਚ ਲਿਆਇਆ ਕਿ ਸਾਡੇ ਫੋਨ ਤੋਂ ਆਨਾਕਾਨੀ ਕਰਦੇ ਨੇ, ਮੈਂ ਜ਼ਰੂਰ ਤੁਹਾਨੂੰ ਵਿਸ਼ਵਾਸ ਦਿਵਾਉਣਾ।
ਆਈਓ ਸਾਹਿਬ ਇੱਥੇ ਹੀ ਹੋਣੇ ਜੀ, ਪੁੱਛੋ ਇਹਨਾਂ ਨੂੰ।
ਅੱਜ ਅੱਜ
ਮੈਂ ਮਹੀਨੇ ਦੋ ਮਹੀਨੇ ਤੋਂ ਫੋਨ ਕਰ ਰਿਹਾ ਇਹਨਾਂ ਨੂੰ, ਪੁੱਛੋ ਇਹਨਾਂ ਦੇ ਫੋਨ ਹੀ ਨਹੀਂ ਚੱਕਦੇ।
ਇੱਕ ਮੇਰੀ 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 ਬੇਨਤੀ ਹੈ, ਤੁਸੀਂ
ਭਾਜੀ ਮੈਸੇਜ ਛੱਡਦੇ ਆ, ਤੁਸੀਂ ਕਹਿੰਦੇ ਹੋ ਮੈਂ ਬਾਹਰ ਹਾਂ, ਮੈਂ ਅੰਦਰ ਹਾਂ, ਅਸੀਂ ਚਾਰ ਵਾਰ ਇੱਥੇ ਆ ਚੁੱਕੇ ਹਾਂ ਜੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਤੁਸੀਂ ਬਾਈਟ ਮੇਰੇ ਨਾਲ ਲੈ ਲਓ ਨਾ, ਫਿਰ ਕਰ ਲਿਓ।
ਜੀ ਜੀ ਸਰ, thank you.
ਤੇ ਗੱਲ ਪਤਾ ਕੀ ਛੋੜਿਓ,
ਇਹਨਾਂ ਦੇ ਖਿਲਾਫ ਵੀ ਸਰਕਾਰ ਨੂੰ ਐਕਸ਼ਨ ਲੈਣਾ ਬਣਦਾ। ਜਿਹੜੇ ਅਧਿਕਾਰੀਆਂ ਦੇ ਸਮੇਂ ਦੇ ਉੱਤੇ ਬਿਲਡਿੰਗਾਂ ਉਸਾਰੀਆਂ ਗਈਆਂ, ਇਹ ਕਬਜ਼ੇ ਕੀਤੇ ਗਏ ਨੇ, ਉਹਨਾਂ ਨੂੰ ਤਲਬ ਕਰੋ, ਉਹਨਾਂ ਦੀ ਪ੍ਰਾਪਰਟੀ ਦੀ ਛਾਣਬੀਣ ਕਰੋ। ਇਹ ਜਿਹੜੇ ਉੱਥੇ ਇੰਸਪੈਕਟਰ, ਐਸਡੀਓ, ਅਧਿਕਾਰੀ ਨੇ ਜਿਹੜੇ, ਇਹਨਾਂ ਦੀ ਤੁਸੀਂ ਪ੍ਰਾਪਰਟੀ ਤਾਂ ਦੇਖੋ ਜਾ ਕੇ। ਇਹ ਇਦਾਂ ਬੋਲਦੇ ਨੇ ਜਿਵੇਂ ਸਾਡੇ ਕਿੰਗ ਮੇਕਰ ਨੇ, ਸਾਡੇ ਰਾਜੇ ਹੋਣ, ਇਹ ਨੌਕਰ ਨੇ ਸਾਡੇ। ਤੁਸੀਂ ਹੁਣ ਕਹਿੰਦੇ ਵੀ ਨੋਟਿਸ ਕੱਢਾਂਗੇ, ਜਦੋਂ ਇਹ ਪ੍ਰੋਜੈਕਟ ਬਣਦੇ ਨੇ ਉਸ ਸਮੇਂ ਦੇ ਵਿੱਚ ਕੋਈ ਅਧਿਕਾਰੀ ਨਹੀਂ ਉੱਥੇ ਲਾਇਆ ਜਾਂਦਾ ਜਿਹੜਾ ਚੈੱਕ ਕਰੇ ਵੀ ਇਹ ਵੱਧ ਕਵਰ ਕਰ ਰਹੇ ਨੇ। ਇਹ ਕੋਈ ਸੌ ਦੋ ਸੌ ਦੀ ਗੱਲ ਨਹੀਂ ਹੈਗੀ, ਪੰਜ ਸੌ ਹਜ਼ਾਰ ਦੀ ਗੱਲ ਨਹੀਂ ਹੈਗੀ। ਕੋਈ ਰੇਹੜੀ ਖੋਖੇ ਵਾਲਾ ਹੋਵੇ ਉਹਨੂੰ ਵੀ ਮਿੰਟ ਦੇ ਵਿੱਚ ਚੱਕ ਦਿੰਦੀ ਹੈ ਕਾਰਪੋਰੇਸ਼ਨ, ਨਗਰ ਕੌਂਸਲ। ਇਹ ਤਾਂ ਕਰੋੜਾਂ ਦੀ ਜਗ੍ਹਾ, ਤਾਂ ਕੋਈ ਅਧਿਕਾਰੀ ਜ਼ਿੰਮੇਵਾਰ ਨਹੀਂ। ਤਾਂ ਤੁਸੀਂ ਫਰਵਰੀ ਚ ਆਏ ਹੋ, ਇਹ ਉਸ ਤੋਂ ਪਹਿਲਾਂ ਜਿਹੜੀ ਈਓ ਸੀ ਰਵਨੀਤ, ਗਰੀਸ਼, ਜਗਜੀਤ, ਵਰਿੰਦਰ ਤਿਵਾੜੀ, ਇਹ ਸਾਰਿਆਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ ਜਿਹੜੇ ਇੰਨੇ ਕਬਜ਼ਾ ਕਰਵਾ ਕੇ ਚਲੇ ਗਏ। ਐਮਐਲਏ ਸਾਹਿਬ ਨੇ ਉਸ ਦਿਨ ਕਿਹਾ ਵੀ ਮੈਂ ਸਖਤ ਹਦਾਇਤ ਦਿੰਦਾ ਇਹਨਾਂ ਨੂੰ ਵੀ ਇਹ ਨਾਲ ਦੀ ਨਾਲ ਇੱਥੇ ਕੁਇਕਲੀ ਜਿਹੜੇ ਐਕਸ਼ਨ ਹੋਊਗਾ। ਹੁਣ ਫੇਰ ਮੈਂ ਅੱਜ ਦੀ ਕਾਲ ਕਰ ਰਿਹਾ, ਉਹ ਮੈਂ ਮੀਟਿੰਗ 'ਚ ਹੈ, ਜਦੋਂ ਮੀਟਿੰਗ ਕਰਨ ਤੋਂ ਬਾਅਦ ਫੇਰ ਕਾਲ ਕੀਤੀ, ਮੈਂ ਦੱਸਦਾ ਤਾਂ ਇੰਸਪੈਕਟਰ ਨੂੰ ਕਾਲ ਕੀਤੀ, ਉਹ ਤੋਂ ਬਾਅਦ ਉਹ ਉਹਨੇ ਫੋਨ ਹੀ ਨਹੀਂ ਚੱਕਿਆ। ਮਤਲਬ ਹੁਣ ਤੁਸੀਂ ਦੇਖੋ ਅੰਧੇਰ ਨਗਰੀ ਚੌਪਟ ਰਾਜ ਵਾਲਾ ਕੰਮ ਹੋਇਆ ਪਿਆ। ਪੀ ਆਰ ਸੈਵਨ ਦੇ ਆਲੇ ਦੁਆਲੇ ਬਿਲਡਰਾਂ ਨੇ ਜਿਹੜੇ ਕਬਜ਼ੇ ਕੀਤੇ ਉਹਨਾਂ ਤੇ ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਪਲੀਜ਼ ਉਹ ਇਹਨਾਂ ਨੂੰ ਇੱਕ ਵਾਰ ਜ਼ਰੂਰ।
ਮੈਂ ਜਿਹੜੀ ਤੁਸੀਂ ਪੀ ਆਰ ਸੈਵਨ ਤੇ ਕਬਜ਼ਿਆਂ ਦੀ ਗੱਲ ਕੀਤੀ ਹੈ ਛੋਟੇ ਵੀਰ, ਜਿਹੜਾ ਤਾਂ ਕੋਈ ਅਣਦੇਖੇ ਦੇਖੇ ਕੁਝ ਹੋਇਆ ਮੈਂ ਕਹਿ ਨਹੀਂ ਸਕਦਾ, ਪਰ ਮੈਂ ਅੱਜ ਹੀ ਈਓ ਸਾਹਿਬ ਨੂੰ ਹਦਾਇਤਾਂ ਕਰਦਾ ਸੰਬੰਧਿਤ ਸਟਾਫ ਨੂੰ ਵੀ ਜੇ ਕਿਤੇ ਕੋਈ ਨਜਾਇਜ਼ ਕਬਜ਼ਾ ਕਿਸੇ ਨੇ, ਬਿਲਡਰ ਨੇ ਕੋਈ ਇਹੋ ਜਿਹਾ ਕੀਤਾ, ਉਹਨੂੰ ਜਲਦੀ ਖਾਲੀ ਕਰਵਾਉਣ ਦੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ।
ਜੀ, ਸਾਡੀ ਵੀ ਸੁਣਵਾਈ ਨਹੀਂ ਹੋਊਗੀ, ਸਰਕਾਰ ਸਾਡੀ ਗੱਲ ਨਹੀਂ ਸੁਣੂਗੀ, ਲੋਕ ਸਾਡੀ ਨਾਲ ਨਹੀਂ ਤੁਰਨਗੇ, ਤਾਂ ਫਿਰ ਆਖਰ ਨੂੰ ਜਿਹੜਾ ਚੌਥਾ ਥੰਮ ਹੈ ਲੋਕਤੰਤਰ ਦਾ, ਉਹ ਵੀ ਕਿਤੇ ਨਾ ਕਿਤੇ ਟੁੱਟ ਜਾਏਗਾ।
ਪਰ ਵਾਇਲੇਸ਼ਨ ਤਾਂ ਹੋਈ ਹੈ ਨਾ ਜੀ ਤੁਹਾਡੇ ਪ੍ਰੋਜੈਕਟ ਨੂੰ। ਜੇ ਉਹਨਾਂ ਨੇ ਚਾਰ ਹਜ਼ਾਰ ਗਜ਼ ਜਾਂ ਫੁੱਟ ਕਿਰਾਇਆ ਤੋਂ ਪੰਜ ਹਜ਼ਾਰ ਰੋਕ ਰਹੇ ਨੇ, ਉਹਦੀ ਜ਼ਿੰਮੇਵਾਰੀ ਤਾਂ ਨਗਰ ਕੌਂਸਲ ਦੀ ਹੈ।
ਦੇਖੋ, ਬਿਲਕੁਲ ਠੀਕ ਹੈ, ਉਹ ਤੁਹਾਡੀ ਗੱਲ ਮੈਂ ਬਿਲਕੁਲ ਐਗਰੀ ਕਰਦਾ। ਉਹ ਅਸੀਂ ਚੈੱਕ ਕਰ ਲਾਂਗੇ ਵੀ ਜੋ ਜ਼ਿਆਦਾ ਤੇ ਕਾਬਜ ਹੈ ਤੇ ਨੈਸ਼ਨਲ ਹਾਈਵੇ ਨੂੰ ਅਸੀਂ ਲਿਖ ਦਾਂਗੇ ਵੀ ਇਹ ਇੰਨੀ, ਜਿਹੜਾ ਡਿਵੈਲਪਰ ਹੈ ਉਹਨੂੰ ਵੀ ਲਿਖਾਂਗੇ ਵੀ ਆਪਣਾ ਇਹਨੂੰ ਸੈੱਟ ਕੀਤਾ ਜਾਏ, ਪ੍ਰੋਜੈਕਟ ਦੇ ਲੇਆਊਟ ਨੂੰ ਅਪਰੂਵ ਦੇ ਮੁਤਾਬਕ ਕੀਤਾ ਜਾਏ। ਜੇਕਰ ਨਹੀਂ ਕਰੂਗਾ ਤਾਂ ਬਣਦਾ ਐਕਸ਼ਨ ਅਸੀਂ ਐਜ਼ ਪਰ ਬਿਲਡਿੰਗ ਬਾਈਲਾਜ਼ ਲਵਾਂਗੇ ਅਸੀਂ।
ਦੇਖਦੇ ਹੁਣ ਐਮਐਲਏ ਸਾਹਿਬ ਨੇ ਜੋ ਕਿਹਾ ਵੀ ਜੋ ਤੁਹਾਨੂੰ ਲੱਗਦਾ ਵੀ ਮੈਂ ਇਸ ਤਰ੍ਹਾਂ ਦਾ ਨਹੀਂ, ਬਿਲਡਰ ਮੇਰੇ ਨਹੀਂ ਹੈਗੇ, ਇਹ ਪਹਿਲੇ ਵਾਲੇ ਸਰਕਾਰਾਂ ਦਾ ਕੰਮ ਕੀਤਾ ਹੋਇਆ। ਹੁਣ ਜੇ ਕੁਇਕਲੀ ਐਕਸ਼ਨ ਨਹੀਂ ਹੁੰਦਾ ਤਾਂ ਉਹੀ ਐਮਐਲਏ ਸਾਹਿਬ ਨੂੰ ਦੁਬਾਰਾ ਪੁੱਛਾਂਗੇ ਜਾ ਕੇ ਤੁਹਾਡੇ ਤੇ ਉਹਨਾਂ 'ਚ ਕੀ ਫਰਕ ਹੈ।
ਇਹ ਤੁਹਾਡੇ ਪਿਆਰ ਦੇ ਸਤਿਕਾਰ ਕਰਕੇ ਤੁਸੀਂ ਇਸ ਸੀਟ ਤੇ ਤੁਹਾਨੂੰ ਲੋਕਾਂ ਨੇ ਪਹੁੰਚਾਇਆ।
ਆਹ ਜਿਹੜਾ ਨਾ ਜੀ, ਇਹ ਜਿਹੜਾ ਤੁਸੀਂ ਚਲਾਇਆ, ਇਹ ਸੀਟ ਤੇ ਪਹੁੰਚਣ ਵਾਸਤੇ ਇਹਦਾ ਬਹੁਤ ਵੱਡਾ ਰੋਲ ਹੈ। ਜਦੋਂ ਤੁਸੀਂ ਆ ਕੇ ਇਹ ਸੰਘ 'ਚ ਫਸਾਉਂਦੇ ਹੋ ਨਾ, ਸੱਚ ਬੋਲਣ ਨੂੰ ਦਿਲ ਕਰਦਾ ਫਿਰ ਵੀ ਆਹ ਚੀਜ਼ ਤਾਂ ਲੋਕ ਘੱਟੋ ਘੱਟ ਜਿਹੜੀ ਆ ਸ਼ਬਦਾਂ ਦੀ ਤਾਕਤ ਹੈ, ਇਹ ਤੁਹਾਡਾ ਚੈਨਲ ਏਵਨ ਚੈਨਲ ਹੈ, ਲੋਕਾਂ ਤੱਕ ਇੱਕ ਆਪਣੇ ਹਲਕੇ ਦੇ ਸੇਵਾਦਾਰ ਦੀ ਆਵਾਜ਼ ਨੂੰ ਪਹੁੰਚਾਉਣਗੇ। ਔਰ ਮੈਂ ਤਾਂ ਅੱਜ ਪੰਜਾਬੀਆਂ ਨੂੰ ਬੇਨਤੀ ਕਰਦਾ, ਕੋਈ ਗੱਲ ਨਹੀਂ, ਜਿੱਤ ਹਾਰ ਬਣੀ ਹੋਈ ਹੈ ਸਾਡੇ, ਅਸੀਂ ਸਾਡਾ ਰਿਜ਼ਲਟ ਏਡਾ ਚੰਗਾ ਨਹੀਂ ਐਮਪੀ ਇਲੈਕਸ਼ਨ 'ਚ ਅਸੀਂ ਦੇ ਸਕਦੇ।
ਅਗਲੇ ਐਪੀਸੋਡ ਦੇ ਵਿੱਚ ਜਿਹੜਾ ROSELYN SQUARE ਤੇ ਹੋਰ ਵੀ ਜਿਹੜੇ ਉੱਥੇ ਇੱਕ ਪ੍ਰੋਜੈਕਟ ਬਣੇ ਹੋਏ ਨੇ ਜਿਨ੍ਹਾਂ ਨੇ ਸਰਕਾਰ ਦੀ ਜਗ੍ਹਾ ਰੋਕੀ ਹੋਈ ਹੈ, ਉਹਨਾਂ ਨੂੰ ਵਾਚ ਕਰਾਂਗੇ, ਦੇਖਾਂਗੇ ਤੇ ਅਧਿਕਾਰੀਆਂ ਤੇ ਵੀ ਨਜ਼ਰ ਰੱਖਾਂਗੇ ਕਿੰਨੀ ਛੇਤੀ ਇਹਨਾਂ ਤੇ ਐਕਸ਼ਨ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲਬਾਤ ਆਪਾਂ ਕਰਾਂਗੇ ZIRAKPUR ਸ਼ਹਿਰ ਦੀ, ਮਤਲਬ ਮੋਹਾਲੀ ਦੇ ਵਿੱਚ ZIRAKPUR ਜਿਹੜਾ ਪੈਂਦਾ ਹੈ। ਆਪਾਂ ਪਿਛਲੇ ਦਿਨੀ ਇੱਕ ਐਮਐਲਏ ਸਾਹਿਬ ਨਾਲ ਉੱਥੇ ਗੱਲਬਾਤ ਕੀਤੀ ਸੀ ਕੁਲਜੀਤ ਰੰਧਾਵਾ ਜੀ ਦੇ ਨਾਲ। ਕੁਲਜੀਤ ਰੰਧਾਵਾ ਜੀ ਕਹਿੰਦੇ ਉਸ ਸਮੇਂ ਦੇ ਵਿੱਚ ਜੇ ਕਿਸੇ ਵੱਡੇ ਬਿਲਡਰ ਨੇ ਬਿਲਡਿੰਗਾਂ ਉਸਾਰਨੀਆਂ ਨੇ ਤਾਂ ਕਰੋੜਾਂ ਰੁਪਈਆ ਅਧਿਕਾਰੀਆਂ ਨੇ, ਅਫਸਰਾਂ ਨੇ ਜਾਂ ਰਾਜਨੀਤਿਕ ਲੋਕਾਂ ਨੇ ਖਾਧਾ, ਤਾਂ ਕਰਕੇ ਅੱਜ ਉੱਥੇ ਕਰੋੜਾਂ ਰੁਪਏ ਦੇ ਜਿਹੜੇ ਲੋਕਾਂ ਨੇ ਫਲੈਟ ਲਏ ਨੇ ਜਾਂ ਘਰ ਬਣਾਏ ਨੇ, ਉਹ ਅੱਜ ਰੋਂਦੇ ਨਜ਼ਰ ਆਉਂਦੇ ਨੇ ਵੀ ਅਸੀਂ ਕਿੱਥੇ ਫਸ ਗਏ, ਪੱਥਰ ਦੇ ਸ਼ਹਿਰ 'ਚ ਫਸ ਗਏ। ਉੱਥੇ ਤਾਂ ਐਸੇ ਵੀ ਲੋਕ ਨੇ, ਐਸੇ ਬਿਲਡਰ ਨੇ, ਕਲੋਨਾਈਜ਼ਰ ਨੇ, ਜਿਨ੍ਹਾਂ ਨੇ ਸਰਕਾਰ ਦੇ ਜਿਹੜੇ ਨਾਲੇ ਨਦੀਆਂ ਜਿੱਥੋਂ ਪਾਣੀ ਲੰਘਦਾ ਸੀ ਉਹ ਵੀ ਭੜੁੱਕ ਲਏ, ਮਤਲਬ ਉਹ ਵੀ ਵੇਚਤੇ ਅੱਗੇ ਲੋਕਾਂ ਨੂੰ ਅਧਿਕਾਰੀਆਂ ਨਾਲ, ਅਫਸਰਾਂ ਨਾਲ ਰਲ ਕੇ। ਹੁਣ ਦੀ ਜੇ ਗੱਲ ਕਰੀਏ, ਨਵੀਂ ਸਰਕਾਰ ਆ ਗਈ ਹੈ, ਦੋ ਢਾਈ ਸਾਲ ਆ ਗਏ, ਹੁਣ ਨਵੀਂ ਨਹੀਂ, ਹੁਣ ਤਾਂ ਪੁਰਾਣੀ ਹੋ ਗਈ ਹੈ। ਹਲੇ ਵੀ ਪੁਰਾਣੀਆਂ ਸਰਕਾਰਾਂ ਤੇ ਐਮਐਲਏ ਸਾਹਿਬ ਇਲਜ਼ਾਮ ਲਾਉਂਦੇ ਨੇ, ਕਿਉਂਕਿ ਢਾਈ ਸਾਲ ਹੋਣ ਦੇ ਬਾਵਜੂਦ, ਬੀਤਣ ਦੇ ਬਾਵਜੂਦ ਵੀ ਵੀਰੋ ਅੱਜ ਵੀ ਉਹੀ ਹਾਲਾਤ ਹੈ।
ਅਣਅਧਿਕਾਰਤ ਬਿਲਡਿੰਗਾਂ ਉਸਾਰੀਆਂ ਜਾ ਰਹੀਆਂ ਨੇ ਤੇ ਸਰਕਾਰ ਦੀ ਜ਼ਮੀਨ ਹੈ ਜਿਹੜੀ ਉੱਤੇ ਕਬਜ਼ਾ ਕੀਤਾ ਜਾ ਰਿਹਾ। ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਵੀ P R seven airport road ਦੇ ਉੱਤੇ ਜਿਹੜੇ ਲੋਕ ਨੇ, ਬਿਲਡਰ ਨੇ ਕਈ, ਉਹਨਾਂ ਨੇ ਕਬਜ਼ੇ ਕਰ ਰੱਖੇ ਨੇ ਸਰਕਾਰ ਦੀ ਜਗ੍ਹਾ ਤੇ। ਉਹ ਕਬਜ਼ੇ ਕਿੱਥੇ ਕੀਤੇ ਆ, ਵੀਡੀਓ ਦੇ ਵਿੱਚ ਸਾਫ਼-ਸਾਫ਼ ਅਸੀਂ ਤੁਹਾਨੂੰ ਦਿਖਾਇਆ। ਉਹ ਦੇਖੋ ਰੋਡ ਤੇ ਉਹਨਾਂ ਦੇ ਪ੍ਰੋਜੈਕਟ ਦੇ ਵਿਚਾਲੇ ਜਿਹੜੀ ਜਗ੍ਹਾ ਹੈ, ਭਾਵੇਂ ਇੱਕ ਏਕੜ ਆ ਭਾਵੇਂ ਦੋ ਏਕੜ ਆ, ਮਤਲਬ ਕਰੋੜਾਂ ਰੁਪਏ ਦੀ ਜਗ੍ਹਾ ਦੇ ਉੱਤੇ ਲੋਕਾਂ ਨੇ ਆਪਣਾ ਅਧਿਕਾਰ ਸਥਾਪਿਤ ਕਰ ਰੱਖਿਆ ਹੈ। ਚਾਰ ਦੀਵਾਰੀਆਂ ਕਰ ਰੱਖੀਆਂ ਨੇ, ਲੈਰਿੰਗ ਲਾ ਰੱਖੇ ਨੇ, ਗੇਟ ਲਾ ਰੱਖੇ ਨੇ। ਵੱਡੇ ਪੱਧਰ ਤੇ ਮਤਲਬ ਸਰਕਾਰ ਦੀਆਂ ਅੱਖਾਂ 'ਚ ਧੂਲ ਝੋਕ ਰੱਖੀ ਹੈ, ਪਰ ਸਰਕਾਰ ਦੀਆਂ ਚ ਅਧਿਕਾਰੀਆਂ ਦੇ ਨਹੀਂ, ਅਧਿਕਾਰੀਆਂ ਦੀਆਂ ਅੱਖਾਂ ਖੁੱਲੀਆਂ ਨੇ, ਦੇਖ ਕੇ ਅੱਖਾਂ ਬੰਦ ਕਰ ਲੈਂਦੇ ਨੇ। ਬੜੇ ਲੰਮੇ ਸਮੇਂ ਤੋਂ ਜਿਹੜੇ ਪੁਰਾਣੇ ਈਓ ਸੀ ਉੱਥੇ, ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਨੂੰ ਦੱਸਿਆ, ਉਹ ਆਪਣਾ ਆਪਣਾ ਹਿਸਾਬ ਕਿਤਾਬ ਕਰਕੇ ਉਹਨਾਂ ਦੀ ਬਦਲੀ ਹੋ ਗਈ। ਹੁਣ ਨਵਾਂ ਈਓ ਅਸ਼ੋਕ ਜੀ ਹੈਗੇ ਨੇ। ਸਾਡੀ ਗੱਲਬਾਤ ਪਿਛਲੇ ਦਿਨੀ ਜਦੋਂ ਐਮਐਲਏ ਸਾਹਿਬ ਨੂੰ ਮਿਲਿਆ, ਉਹਨਾਂ ਦਾ ਪੱਖ ਜਾਣਿਆ ਤਾਂ ਇਹਨਾਂ ਦਾ ਵੀ ਪੱਖ ਜਾਣਿਆ। ਉਹਦੇ ਵਿੱਚੋਂ ਕੀ ਕਹਿ ਰਹੇ ਨੇ, ਹਲੇ ਵੀ ਨੋਟਿਸ ਦੀਆਂ ਗੱਲਾਂ ਕਰਦੇ ਨੇ। ਉਹ ਮਹਾਰਾਜ, ਨੋਟਿਸ ਤਾਂ ਤੁਸੀਂ ਕਈ ਸਾਲਾਂ ਤੋਂ ਕੱਢਦੇ ਆ ਰਹੇ ਹੋ, ਕਾਰਵਾਈ ਕੀ ਕਰੋਗੇ? ਤੁਸੀਂ ਨੋਟਿਸ ਨਹੀਂ ਕੱਢਿਆ, ਤੁਹਾਡੇ ਤੋਂ ਪਹਿਲਾਂ ਜਿੰਨੇ ਵੀ ਆਏ ਉਹ ਨੋਟਿਸ ਕੱਢ ਕੇ ਗਏ ਨੇ। ਨੋਟਿਸ ਤੋਂ ਬਾਅਦ ਆਪਣਾ ਆਪਣਾ ਹਿਸਾਬ ਕਿਤਾਬ ਕਲੀਅਰ ਕਰ ਲਿਆ ਉਹਨਾਂ ਨੇ। ਹੁਣ ਤੁਸੀਂ ਨੋਟਿਸ ਨਹੀਂ ਕੱਢਣਾ ਆਈਓ ਸਾਹਿਬ, ਤੁਸੀਂ ਕਾਰਵਾਈ ਕਰੋ। ਤੁਹਾਡੇ ਇੰਸਪੈਕਟਰ ਨੂੰ ਭਾਵੇਂ ਇੱਕ ਸਾਲ ਤੋਂ ਦੱਸਣ ਲੱਗ ਜਾਓ, ਅੱਜ ਜਾਂਦੇ ਕੱਲ੍ਹ ਜਾਂਦੇ, ਅੱਜ ਜਾਂਦੇ ਕੱਲ੍ਹ ਜਾਂਦੇ, ਉਦੋਂ ਉੱਪਰ ਐਸਡੀਓ ਆ ਜਾਂਦਾ, ਉਹ ਵੀ ਕਹਿੰਦਾ ਅੱਜ ਜਾਂਦੇ ਕੱਲ੍ਹ ਜਾਂਦੇ ਆ। ਇਸੇ ਤਰ੍ਹਾਂ ਤੁਸੀਂ, ਮੈਂ ਉੱਥੇ ਐਮਐਲਏ ਸਾਹਿਬ ਦੇ ਸਾਹਮਣੇ ਕਿਹਾ ਵੀ ਤੁਹਾਡਾ ਈਓ ਬੈਠਾ ਹੈ, ਕਿਹਦੀ ਗੱਲ ਸੁਣਦਾ? ਕਿਸੇ ਦੀ ਵੀ ਨਹੀਂ। ਜੇ ਸੁਣਦਾ ਤਾਂ ਇਧਰੋਂ ਪਾਈ ਇਧਰੋਂ ਕੱਢਤੀ। ਤੁਸੀਂ ਮੀਡੀਆ ਤੱਕ ਨੂੰ ਇਗਨੋਰ ਕਰਦੇ ਹੋ, ਤਾਂ ਕਰਦੇ ਹੋ ਕਿਉਂਕਿ ਤੁਹਾਡੇ ਕਿਹੜਾ ਉੱਪਰ ਕੋਈ ਤੁਹਾਡਾ ਕੋਈ ਵਿਗਾੜਨ ਵਾਲਾ ਬੈਠਾ ਹੈ। ਅਧਿਕਾਰੀ ਇਸ ਟਾਈਮ ਇੰਨੇ ਹਾਵੀ ਨੇ ਚੁਣੇ ਹੋਏ ਨੁਮਾਇੰਦਿਆਂ ਦੇ ਉੱਤੇ, ਉਹਨਾਂ ਨੂੰ ਟਿੱਚ ਜਾਣਦੇ ਨੇ। ਜਦੋਂ ਕਿਤੇ ਨਜਾਇਜ਼ ਐਕਟੀਵਿਟੀ, ਲੀਗਲ ਐਕਟੀਵਿਟੀ ਹੁੰਦੀ ਹੈ ਤਾਂ ਉਹਨੂੰ ਜਿਹੜਾ ਪਾਰਦਰਸ਼ੀ ਨਾਲ ਦਿਖਾਉਣਾ ਮੀਡੀਆ ਦਾ ਫਰਜ਼ ਹੈ। ਜਿੱਦਾਂ ਕਿ ਸਰਕਾਰ ਦੀਆਂ ਜਿੰਨੀਆਂ ਵੀ ਪਾਲਿਸੀਆਂ ਨੇ ਉਹ ਲੋਕਾਂ ਤੱਕ ਅਸੀਂ ਪਹੁੰਚਾਉਂਦੇ ਹਾਂ। ਜੋ ਧਾਂਦਲੀਆਂ ਹੋ ਰਹੀਆਂ ਨੇ ਮਹਿਕਮੇ ਦੇ ਵਿੱਚ ਜਾਂ ਸਰਕਾਰ ਦੀਆਂ ਜ਼ਮੀਨਾਂ ਦੇ ਵਿੱਚ ਵੱਡੇ ਵੱਡੇ ਘਪਲੇ ਘਟਾਲੇ ਹੋ ਰਹੇ ਨੇ, ਉਹ ਸਰਕਾਰ ਤੱਕ ਅਸੀਂ ਪਹੁੰਚਾਉਂਦੇ ਹਾਂ। ਪਰ ਅੱਜ ਸਰਕਾਰ ਕੀ ਹੁੰਦੀ ਹੈ? ਸਰਕਾਰ ਚੁਣੇ ਹੋਏ ਨੁਮਾਇੰਦੇ ਨੇ, ਪਰ ਅੱਜ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਦੀ ਗੱਲ ਹੀ ਨਹੀਂ ਕੋਈ ਸੁਣਦਾ। ਅਫਸਰ ਥਾਣਿਆਂ ਦੇ ਵਿੱਚ ਜਾਓ, ਏਜੰਟ ਠੱਗੀਆਂ ਮਾਰ ਰਹੇ ਨੇ, ਪਰ ਉੱਥੇ ਉਹਨਾਂ ਦੇ ਏਜੰਟਾਂ ਤੇ ਕਾਰਵਾਈ ਨਹੀਂ ਹੁੰਦੀ, ਕਿਉਂਕਿ ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਲੋਕ ਡਰਨ ਲੱਗੇ ਵੀ ਅਸੀਂ ਕਿੱਥੇ ਜਾਈਏ, police ਕੋਲੇ ਡਰਦੇ ਨਹੀਂ ਜਾਂਦੇ। ਇਸੇ ਤਰ੍ਹਾਂ ਹੁਣ ਲੋਕ ਨੇ ਜਿਹੜੇ ਅਧਿਕਾਰੀਆਂ ਦੇ ਦਫ਼ਤਰਾਂ 'ਚ ਧੱਕੇ ਖਾ ਖਾ ਕੇ ਖਾ ਖਾ ਕੇ ਅੱਕ ਗਏ ਨੇ। ਜਿਹੜਾ ਇਲੀਗਲ ਐਕਟੀਵਿਟੀਜ਼ ਆ ਉਹ ਸਾਰਾ ਕੁਝ ਦਿਖਾ ਕੇ ਥੱਕ ਗਏ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਐਮਐਲਏ ਸਾਹਿਬ ਨੇ ਉਸ ਦਿਨ ਕਿਹਾ ਵੀ ਮੈਂ ਸਖਤ ਹਦਾਇਤ ਦਿੰਦਾ ਇਹਨਾਂ ਨੂੰ ਵੀ ਇਹ ਨਾਲ ਦੀ ਨਾਲ ਇੱਥੇ ਕੁਇਕਲੀ ਜਿਹੜੇ ਐਕਸ਼ਨ ਹੋਊਗਾ। ਹੁਣ ਫੇਰ ਮੈਂ ਅੱਜ ਦੀ ਕਾਲ ਕਰ ਰਿਹਾ, ਉਹ ਮੈਂ ਮੀਟਿੰਗ 'ਚ ਹਾਂ, ਜਦੋਂ ਮੀਟਿੰਗ ਕਰਨ ਤੋਂ ਬਾਅਦ ਫੇਰ ਕਾਲ ਕੀਤੀ, ਮੈਂ ਦੱਸਦਾ ਇੰਸਪੈਕਟਰ ਨੂੰ ਕਾਲ ਕੀਤੀ, ਉਹ ਤੋਂ ਬਾਅਦ ਉਹ ਉਹਨੇ ਫੋਨ ਹੀ ਨਹੀਂ ਚੱਕਿਆ। ਮਤਲਬ ਹੁਣ ਤੁਸੀਂ ਦੇਖੋ, ਅੰਧੇਰ ਨਗਰੀ ਚੌਪਟ ਰਾਜ ਵਾਲਾ ਕੰਮ ਹੋਇਆ ਪਿਆ। ਇਹ ZIRAKPUR ਦੇ ਮੈਂ ਸ਼ਰੇਆਮ ਉਹਨਾਂ ਦਾ ਅਸੀਂ ਦੱਸ ਕੇ ਆਏ, ਬਾਈ ਨੇਮ ਦੱਸਿਆ, ROSELYN SQUARE ਦੇ ਨਾਂ ਤੇ ਵੱਡੀ ਬਿਲਡਰ ਇੱਕ ਮੈਡਮ ਰੋਜ਼ੀ ਮੈਡਮ ਹੈ। ਉਹਨਾਂ ਉਹ ਕਹਿੰਦੇ ਵੀ ਪੱਖ ਨਹੀਂ ਲੈਂਦੇ, ਪੱਖ ਜਾਣਨ ਲਈ ਵੀ ਟੀਮ ਭੇਜਤੀ, ਖੁਦ ਵੀ ਜਾਏ, ਉਹ ਸਾਹਮਣੇ ਨਹੀਂ ਆਉਂਦੀ। ਉਹਨਾਂ ਦਾ ਸਟਾਫ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਦੱਸਿਆ ਵੀ ਆਹ ਤੁਹਾਡੀ ਜਗ੍ਹਾ ਜਿਹੜੀ ਨਜਾਇਜ਼ ਹੈ ਰੋਕੀ ਹੋਈ। ਉਹ ਅੱਗੋਂ ਕਹਿੰਦੇ ਆ, ਕਹਿੰਦੇ ਸਾਨੂੰ ਕਿਹੜਾ ਕੋਈ ਰੋਕਦਾ, ਉਹ ਅਸੀਂ ਕੁੜੀਆਂ ਨੂੰ ਦਿਖਾ ਨਹੀਂ ਸਕਦੇ ਸਟਾਫ ਦੀਆਂ ਨੂੰ ਤਾਂ, ਕਿਉਂਕਿ ਕੋਈ ਕਿਤੋਂ ਜੌਬ ਕਰਦੀ ਹੈ, ਕੋਈ ਕਿਤੋਂ ਕਰਦੀ ਹੈ। ਉਹ ਸ਼ਰੇਆਮ ਮੰਨਦੇ ਨੇ ਵੀ ਅਸੀਂ ਜਗ੍ਹਾ ਨੱਪੀ ਹੋਈ ਹੈ, ਦੱਬੀ ਹੋਈ ਹੈ, ਪਰ ਸਾਨੂੰ ਕਿਹੜਾ ਕੋਈ ਰੋਕਦਾ। ਇਸ ਕਰਕੇ ਮੇਰੇ ਵੀਰੋ, ਪੰਜਾਬ ਦੇ ਵਾਸੀਓ, ਤੁਹਾਨੂੰ ਅਪੀਲ ਕਰਦੇ ਆ ਵੀ ਤੁਸੀਂ ਜਾਗੋ। ਜੇ ਆਪਾਂ ਨਾ ਜਾਗੇ ਤਾਂ ਆਪਣੇ ਨਾਲ ਇਹੀ ਕੁਝ ਹੋਣਾ ਹੈ। ਆਪਣੀ ਜਿਹੜੀ ਜਗ੍ਹਾ ਜਿੱਥੇ ਦਰਖਤ ਲੱਗਣੇ ਨੇ, ਭਾਵੇਂ ਜੰਗਲਾਤ ਦੀ ਹੈ, ਨਹਿਰੀ ਮਹਿਕਮੇ ਦੀ ਹੈ, ਜਾਂ ਜਿੱਥੇ ਸਾਡੀਆਂ ਸੜਕਾਂ ਚੌੜੀਆਂ ਹੋਣੀਆਂ ਨੇ, ਹਾਈਵੇ ਦੀ ਜਗ੍ਹਾ, ਐਨ ਐਚ ਆਈ ਦੀ ਜਗ੍ਹਾ, ਇਹ ਲੋਕ ਦੱਬ ਜਾਣਗੇ, ਖਾ ਜਾਣਗੇ। ਇਸ ਕਰਕੇ ਅਸੀਂ ਜਾਗਣਾ, ਸਾਨੂੰ ਸੰਘਰਸ਼ ਕਰਨਾ ਪੈਣਾ। ਅੱਜ ਮੀਡੀਆ ਦੇ ਵੱਸ ਦੀ ਗੱਲ ਨਹੀਂ ਰਹੀ। ਤੁਸੀਂ ਲੋਕ ਏਕਾ ਕਰਕੇ ਸਾਡੇ ਨਾਲ ਚੱਲੋ। ਜਿੱਥੇ ਅਸੀਂ ਕੁਛ ਨਜਾਇਜ਼ ਗਤੀਵਿਧੀਆਂ ਦਿਖਾਉਂਦੇ ਹਾਂ ਤਾਂ ਲੋਕਾਂ ਨੂੰ ਜਾਗਣਾ ਬਣਦਾ। ਸਮਾਜਿਕ ਸੰਸਥਾਵਾਂ, ਜਿਹੜੇ ਲੋਕਾਂ ਦੇ ਹੱਕ 'ਚ ਸੰਸਥਾਵਾਂ ਖੜੀਆਂ ਨੇ, ਲੋਕ ਪੱਖੀ ਲੋਕ ਖੜੇ ਨੇ, ਉਹ ਧਰਨੇ ਦੇਣ, ਮੁਜ਼ਾਹਰੇ ਕਰਨ, ਤਾਂ ਜਾ ਕੇ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ। ਇਸ ਕਰਕੇ ਜਿਹੜੇ ਅਧਿਕਾਰੀ ਨੇ, ਅਫਸਰ ਨੇ, ਇਹਨਾਂ ਨੂੰ ਤਾਂ ਕਹਿਣ ਦਾ ਫਾਇਦਾ ਹੀ ਨਹੀਂ। ਮੈਂ ਫਿਰ ਕਹਿੰਦਾ, ਇਹਨਾਂ ਦੇ ਖਿਲਾਫ ਵੀ ਸਰਕਾਰ ਨੂੰ ਐਕਸ਼ਨ ਲੈਣਾ ਬਣਦਾ। ਜਿਹੜੇ ਅਧਿਕਾਰੀਆਂ ਦੇ ਸਮੇਂ ਦੇ ਉੱਤੇ ਬਿਲਡਿੰਗਾਂ ਉਸਾਰੀਆਂ ਗਈਆਂ, ਕਬਜ਼ੇ ਕੀਤੇ ਗਏ ਨੇ, ਉਹਨਾਂ ਨੂੰ ਤਲਬ ਕਰੋ, ਉਹਨਾਂ ਦੀ ਪ੍ਰਾਪਰਟੀ ਦੀ ਛਾਣਬੀਣ ਕਰੋ। ਇਹ ਜਿਹੜੇ ਉੱਥੇ ਇੰਸਪੈਕਟਰ, ਐਸਡੀਓ, ਅਧਿਕਾਰੀ ਨੇ ਜਿਹੜੇ, ਇਹਨਾਂ ਦੀ ਤੁਸੀਂ ਪ੍ਰਾਪਰਟੀ ਤਾਂ ਦੇਖੋ ਜਾ ਕੇ। ਇਹ ਇਦਾਂ ਬੋਲਦੇ ਨੇ ਜਿਵੇਂ ਸਾਡੇ ਕਿੰਗ ਮੇਕਰ ਨੇ, ਸਾਡੇ ਰਾਜੇ ਹੋਣ। ਇਹ ਨੌਕਰ ਨੇ ਸਾਡੇ, ਇਹ ਜਿਹੜੇ ਅਧਿਕਾਰੀ ਨੇ ਸਰਕਾਰੀ, ਸਾਡੇ ਨੌਕਰ ਨੇ। ਪਰ ਤੁਸੀਂ ਜਾਓ, ਏਸੀ 'ਚ ਇਸ ਤਰ੍ਹਾਂ ਬੈਠੇ ਆ, ਭਾਵੇਂ ਮੀਡੀਆ ਵਾਲਾ ਕੋਈ, ਭਾਵੇਂ ਆਮ ਲੋਕਾਂ ਦਾ ਪੁੱਛਣਾ ਕੀ ਹੈ ਇਹਨਾਂ ਨੇ। ਵੀਰ ਜੀ, ਮੀਡੀਆ ਵਾਲੇ ਕਿੰਨਾ ਕੁ ਚਿਰ ਤੁਹਾਡੇ ਲਈ ਲੜਾਈ ਕਰਨਗੇ? ਇੱਕ ਅਫਸਰ ਨੂੰ ਮਿਲਣ ਲਈ ਅਸੀਂ ZIRAKPUR ਤੱਕ ਚਾਰ ਚਾਰ, ਪੰਜ ਪੰਜ, ਛੇ ਛੇ ਵਾਰੀ ਜਾਂਦੇ ਹਾਂ। ਪਟਿਆਲੇ ਤੋਂ ਲੈ ਕੇ ਉੱਥੇ ਤੱਕ ਅਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦਾ ਤੇਲ ਫੂਕ ਦਿੰਦੇ ਹਾਂ। ਦਸ ਦਸ ਹਜ਼ਾਰ ਰੁਪਇਆ ਲੱਗ ਜਾਂਦਾ ਇੱਕ ਅਫਸਰ ਦੀ ਬਾਈਟ ਕਰਨ ਵਾਸਤੇ। ਅਸੀਂ ਕਿੱਥੇ ਜਾਈਏ? ਇਹ ਲੋਕ ਅੱਗੋਂ ਇਹਨਾਂ ਦੇ ਕੈਬਨ ਅੱਗੇ ਸਾਨੂੰ ਖੜਨਾ ਪੈਂਦਾ ਜਾ ਜਾ ਕੇ। ਕਿਉਂ ਬਈ, ਕਿਉਂ ਅਸੀਂ ਖੜੀਏ? ਇਸੇ ਤਰ੍ਹਾਂ ਏਜੰਟਾਂ ਦੇ ਖਿਲਾਫ ਅਸੀਂ ਲੜਾਈ ਲੜਦੇ ਹਾਂ ਤੁਹਾਡੀ ਲੋਕਾਂ ਦੀ, ਉੱਥੇ ਕੋਈ ਨਹੀਂ ਸੁਣਦਾ। ਜੇ ਗੱਲ ਕਰੀਏ ਸਾਡੀ ਕਿਸਾਨ ਜਥੇਬੰਦੀਆਂ ਦੀ, ਉਹਨਾਂ ਤੇ ਵੀ ਹੁਣ ਤਾਂ ਇਲਜ਼ਾਮ ਲੱਗਣ ਲੱਗ ਗਏ ਵੀ ਇਹ ਦਸ ਵੀਹ ਹਜ਼ਾਰ ਰੁਪਏ ਲੈ ਕੇ ਮੁੜ ਜਾਂਦੇ ਨੇ। ਵੀਰ ਜੀ, ਇੱਕ ਮੀਡੀਆ, ਮੀਡੀਆ ਦੇ ਸਾਹਮਣੇ ਖੁੱਲ ਕੇ ਆਓ ਤੁਸੀਂ, ਭਾਵੇਂ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਕੋਈ ਹੋਇਆ ਹੋਇਆ, ਭਾਵੇਂ ਬਿਲਡਰਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਹੋਇਆ, ਅਸੀਂ ਬਿਲਕੁਲ ਦਿਖਾਵਾਂਗੇ। ਪਰ ਜੇ ਸਾਡੀ ਵੀ ਸੁਣਵਾਈ ਨਹੀਂ ਹੋਊਗੀ, ਸਰਕਾਰ ਸਾਡੀ ਗੱਲ ਨਹੀਂ ਸੁਣੂਗੀ, ਲੋਕ ਸਾਡੀ ਨਾਲ ਨਹੀਂ ਤੁਰਨਗੇ, ਤਾਂ ਫਿਰ ਆਖਰ ਨੂੰ ਜਿਹੜਾ ਚੌਥਾ ਥੰਮ ਹੈ ਲੋਕਤੰਤਰ ਦਾ, ਉਹ ਵੀ ਕਿਤੇ ਨਾ ਕਿਤੇ ਟੁੱਟ ਜਾਏਗਾ। ਫਿਰ ਤਿੰਨ ਪਹੀਆਂ ਦੇ ਉੱਤੇ ਜਿਵੇਂ ਗੱਡੀ ਨਹੀਂ ਚੱਲ ਸਕਦੀ, ਇਸੇ ਤਰ੍ਹਾਂ ਸਾਡਾ ਜਿਹੜਾ ਸਮਾਜ ਹੈ ਚੱਲ ਨਹੀਂ ਸਕੂਗਾ। ਫੋਰਥ ਪਿੱਲਰ ਆਫ ਡੈਮੋਕ੍ਰੇਸੀ ਇਹਨੂੰ ਕਹਿੰਦੇ ਨੇ ਮੀਡੀਆ ਨੂੰ। ਇਸ ਕਰਕੇ ਵੀਰ ਜੀ ਦੇਖਦੇ ਹੁਣ ਐਮਐਲਏ ਸਾਹਿਬ ਨੇ ਜੋ ਕਿਹਾ ਵੀ ਜੋ ਤੁਹਾਨੂੰ ਲੱਗਦਾ ਵੀ ਮੈਂ ਇਸ ਤਰ੍ਹਾਂ ਦਾ ਨਹੀਂ, ਬਿਲਡਰ ਮੇਰੇ ਨਹੀਂ ਹੈਗੇ, ਇਹ ਪਹਿਲੇ ਵਾਲੇ ਸਰਕਾਰਾਂ ਦਾ ਕੰਮ ਕੀਤਾ ਹੋਇਆ। ਹੁਣ ਜੇ ਕੁਇਕਲੀ ਐਕਸ਼ਨ ਨਹੀਂ ਹੁੰਦਾ ਤਾਂ ਉਹੀ ਐਮਐਲਏ ਸਾਹਿਬ ਨੂੰ ਦੁਬਾਰਾ ਪੁੱਛਾਂਗੇ ਜਾ ਕੇ ਤੁਹਾਡੇ ਤੇ ਉਹਨਾਂ 'ਚ ਕੀ ਫਰਕ ਹੈ। ਜੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਧਾਂਦਲੀਆਂ ਕੀਤੀਆਂ ਤਾਂ ਤੁਹਾਨੂੰ ਲੋਕਾਂ ਨੇ ਬਾਨਵੇਂ ਐਮਐਲਏ ਜਿਤਾ ਕੇ ਉਹਨਾਂ ਦੇ ਖਿਲਾਫ ਖੜਾ ਕੀਤਾ ਹੈ। ਜੇ ਅੱਜ ਤੁਸੀਂ ਇਹ ਕੁਝ ਕਰੋਗੇ ਜਾਂ ਕਰਾਓਗੇ ਤਾਂ ਉਸ ਤੋਂ ਵੀ ਬੁਰਾ ਹਾਲ ਹੋਊਗਾ, ਤਾਂ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੋਂ ਉੱਠ ਜਾਊਗਾ। ਇਸ ਕਰਕੇ ਮਾਨ ਸਾਹਿਬ ਤੁਹਾਨੂੰ ਬੇਨਤੀ ਹੈ, ਤੁਸੀਂ ਸਾਡੇ ਸੀਐਮ ਹੋ, ਭਾਵੇਂ ਕੋਈ ਮੀਡੀਆ ਵਾਲਾ, ਭਾਵੇਂ police ਵਾਲਾ, ਭਾਵੇਂ ਆਮ ਹੈ, ਭਾਵੇਂ ਕਿਸਾਨ ਹੈ, ਉਹ ਸਾਰਿਆਂ ਦੇ ਸਾਂਝੇ ਤੁਸੀਂ ਸੀਐਮ ਹੋ। ਅੱਜ ਅੱਖਾਂ ਖੋਲ੍ਹਣਾ ਤੁਹਾਡਾ ਫਰਜ਼ ਬਣਦਾ, ਨਹੀਂ ਤਾਂ ਤੇਰਾਂ ਸੀਟਾਂ ਤੋਂ ਜਿਵੇਂ ਤਿੰਨ ਰਹਿ ਗਈਆਂ, ਉੱਥੇ ਰੰਧਾਵਾ ਸਾਹਿਬ ਮੰਨੇ ਵੀ ਆ ਸਭ ਤੋਂ ਗਲਤੀਆਂ ਹੋਈਆਂ ਨੇ, ਸਤਾਈ ਦੇ ਵਿੱਚ ਕੀ ਬਣੂਗਾ? ਇਸ ਕਰਕੇ ਤੁਸੀਂ ਇੱਕ ਇਮਾਨਦਾਰੀ ਦੀ ਮਿਸਾਲ ਪੈਦਾ ਕਰਨੀ ਹੈ, ਰੰਗਲਾ ਪੰਜਾਬ ਬਣਾਉਣਾ। ਇਹ ਜਿਹੜੇ ਐਸੇ ਕਰਪਟ ਅਧਿਕਾਰੀ ਨੇ, ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਵੇ, ਇਹਨਾਂ ਦੇ ਉੱਤੇ ਖੋਲ੍ਹ ਕੇ ਇੱਕ ਵਾਰ ਸਰਚ ਕੀਤੀ ਜਾਵੇ, ਇਹਨਾਂ ਦੀ ਜਾਇਦਾਦ ਨੂੰ ਖੰਗਾਲਿਆ ਜਾਵੇ, ਨਿਰਪੱਖ ਜਾਂਚ ਏਜੰਸੀ ਤੋਂ ਇਹਨਾਂ ਦੀ ਜਾਂਚ ਕਰਾਓ, ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਵੀ ਇਹ ਕਰੋੜਾਂਪਤੀ ਅਰਬਾਂਪਤੀ ਬਣ ਗਏ ਨੇ। ਅਗਲੇ ਐਪੀਸੋਡ ਦੇ ਵਿੱਚ
ਜਿਹੜਾ ROSELYN SQUARE।
ਤੇ ਹੋਰ ਵੀ ਜਿਹੜੇ ਉੱਥੇ ਇੱਕ ਪ੍ਰੋਜੈਕਟ ਬਣੇ ਹੋਏ ਨੇ ਜਿਨ੍ਹਾਂ ਨੇ ਸਰਕਾਰ ਦੀ ਜਗ੍ਹਾ ਰੋਕੀ ਹੋਈ ਹੈ, ਉਹਨਾਂ ਨੂੰ ਵਾਚ ਕਰਾਂਗੇ, ਦੇਖਾਂਗੇ ਤੇ ਅਧਿਕਾਰੀਆਂ ਤੇ ਵੀ ਨਜ਼ਰ ਰੱਖਾਂਗੇ ਕਿੰਨੀ ਛੇਤੀ ਇਹਨਾਂ ਤੇ ਐਕਸ਼ਨ ਹੁੰਦਾ ਹੈ।